ਮੁੱਖ ਮੰਤਰੀ ਦੀ ਇੱਕ ਕਥਿਤ ਵੀਡੀਓ ਹੈ, ਉਸ ਦਾ ਮਾਮਲਾ ਪੂਰੀ ਤਰ੍ਹਾਂ ਨਾਲ ਗਰਮਾ ਚੁੱਕਿਆ ਹੈ। ਵਿਵਾਦ ਹੈ ਜਿਹੜਾ ਉਸ ਵੀਡੀਓ ਤੇ ਹੋ ਰਿਹਾ। ਕਿਹਾ ਜਾ ਰਿਹਾ ਕਿ ਕਿਸੇ ਫੋਰਨ ਦੇ ਵਿੱਚ ਰਹਿ ਰਹੇ ਵਿਅਕਤੀ ਦੇ ਵੱਲੋਂ ਛੇੜਖਾਨੀ ਕਰਕੇ ਵੀਡੀਓ ਬਣਾਈ ਗਈ ਹੈ। ਹੁਣ
ਮੰਤਰੀ bhagwantmann ਦਾ ਜਿਹੜਾ ਇਮੇਜ ਹੈ, ਉਹਨਾਂ ਦੀ ਛਵੀ ਵਿਗਾੜਨ ਦੇ ਲਈ ਇਹ ਵੀਡੀਓ ਜਿਹੜੀ ਵਾਇਰਲ ਕੀਤੀ ਗਈ ਹੈ।
ਹੂੰ
ਜਿਹੜਾ ਵਿਦੇਸ਼ਾਂ 'ਚ ਬੈਠਾ, ਕਹਿੰਦੇ ਉਹਦੇ ਜਿਹੜੇ ਅਕਾਊਂਟਸ ਹੈ, ਜਿਹੜੇ ਉਹਦੇ ਲਿੰਕ ਹੈਗੇ ਆ, ਮਿਲਦੇ ਆ, ਜਿਹਨੂੰ ਫੋਲੋ ਕਰਨ ਵਾਲੇ ਆ, ਉਹ ਕਈ ਉਹਦੇ 'ਚ ਭਾਜਪਾ ਦੇ ਸੀਨੀਅਰ ਆਗੂ ਹੈ, ਸਪੋਕਸ ਪਰਸਨ ਹੈ। ਜਿੱਥੋਂ ਸਿੱਧੇ ਤੌਰ ਤੇ ਪਤਾ ਲੱਗਦਾ ਹੈ ਕਿ ਇਹ ਸਾਜ਼ਿਸ਼ ਦੇ ਪਿੱਛੇ ਭਾਜਪਾ ਦਾ ਇੱਕ ਵੱਡਾ ਹੱਥ ਹੈ।
ਐਲਾਨ ਕੀਤਾ ਗਿਆ ਕਿ ਸੀਐਮ ਦਾ ਚਿਹਰਾ ਜਿਹੜਾ ਉਹ ਤੇਜਸਵੀ ਯਾਦਵ ਹੀ ਹੋਣਗੇ। ਅੱਜ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਉਸ 'ਚ ਅਸ਼ੋਕ ਗਹਿਲੋਤ ਉਹਨਾਂ ਨੇ ਇਸ ਬਾਬਤ ਜਾਣਕਾਰੀ ਦਿੱਤੀ।
ਦੇਖੋ, ਤੇਜਸਵੀ ਦਾ ਸਵਾਲ ਹੈ, ਮੁੱਖ ਮੰਤਰੀ ਦਾ ਚਿਹਰਾ ਤਾਂ ਹੈ ਹੀ ਹੈ, ਪਰ ਜਦੋਂ ਆਪਾਂ congress ਦਾ ਜਿੱਦਾਂ ਜ਼ਿਕਰ ਕਰ ਰਹੇ ਹਾਂ ਕਿ congress ਕੋਲੇ ਬਿਹਾਰ 'ਚ ਕੋਈ ਬਹੁਤਾ ਕੁਝ ਕਰਨ ਨੂੰ ਹੈ ਨਹੀਂ। ਮਹਾਂ ਗੱਠਜੋੜ ਦੇ ਸਿਰ ਤੇ ਜੇ ਜਿੱਤਣਗੇ ਤਾਂ ਦੇਸ਼ ਦੀ ਰਾਜਨੀਤੀ 'ਚ ਇੱਕ ਵੱਡੀ ਤਰਥੱਲੀ ਮਚ ਜਾਏਗੀ ਇਸ ਗੱਲ ਨਾਲ।
ਹੂੰ
ਉਹ ਪਹਿਲਾਂ ਹੀ ਆਪਣੇ ਲੋਕਾਂ ਨੂੰ ਇੰਨਾ ਕੁ ਲਾਲਚ ਦੇ ਦਿੰਦੀਆਂ ਕਿ ਵਿਰੋਧੀ ਧਿਰਾਂ ਨੂੰ ਸੱਤਾ 'ਚ ਆਉਣਾ ਔਖਾ ਹੁੰਦਾ ਹੈ।
ਕਈ ਥਾਵਾਂ ਤੇ ਇਸ ਤਰ੍ਹਾਂ ਦੇ ਕੇਸਿਸ ਸਾਹਮਣੇ ਆਏ ਨੇ। ਇੱਥੋਂ ਉੱਥੋਂ ਘੱਟ ਮੁੱਲ ਤੇ ਝੋਨਾ ਆਉਂਦਾ, ਇੱਥੇ ਵੱਧ ਮੁੱਲ ਤੇ ਲਿਆ ਕੇ ਵਪਾਰੀਆਂ ਨੂੰ ਵੇਚਿਆ ਜਾਂਦਾ ਹੈ।
ਜੀ, ਜਿਹੜੇ ਦਲਾਲ ਆ, ਇਹ ਕੰਮ ਕਰਨ ਵਾਲੇ ਆ, ਉਹ ਕੀ ਕਰਦੇ ਆ, ਦੂਜੇ ਸੂਬਿਆਂ 'ਚੋਂ ਝੋਨਾ ਖਰੀਦਦੇ ਤੇ ਲਿਆ ਕੇ ਪੰਜਾਬ ਦੀਆਂ ਮੰਡੀਆਂ 'ਚ ਸੁੱਟ ਦਿੰਦੇ ਆ ਤੇ ਇੱਥੇ ਵਿਕਰੀ ਕਰਦੇ ਆ। ਪੰਜਾਬ ਦਾ ਵੱਡੀ ਪੱਧਰ ਤੇ ਨੁਕਸਾਨ ਹੁੰਦਾ। ਦੇਖੋ, ਜਦੋਂ ਖਰੀਦ ਬਾਹਰੋਂ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਰ ਰੋਜ਼ ਦੀ ਤਰ੍ਹਾਂ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਲਗਾਤਾਰ ਮੁੱਖ ਮੰਤਰੀ ਮਾਨ ਹੁਣਾਂ ਦੀ ਇੱਕ ਕਥਿਤ ਵੀਡੀਓ ਦਾ ਰੌਲਾ ਪਿਆ ਹੋਇਆ ਹੈ, ਉਸ ਨੂੰ ਲੈ ਕੇ ਵਿਚਾਰ ਚਰਚਾ ਕਰਾਂਗੇ, ਕਿਉਂਕਿ ਇਸ ਤੇ ਹੁਣ ਹੁਣ ਸਿਆਸਤ ਹੈ ਜਿਹੜੀ ਉਹ ਵੀ ਹਾਵੀ ਹੁੰਦੀ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਤਿਆਰੀਆਂ ਕਿਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ ਤੇ ਹੋਰ ਵੀ ਵੱਖ-ਵੱਖ ਵਿਸ਼ੇ, ਕਿਉਂਕਿ ਬਿਹਾਰ ਦੇ ਵਿੱਚ ਵੀ ਮਹਾਗਠਜੋੜ ਹੈ ਜੋ ਉਹਨਾਂ ਨੇ ਨਵਾਂ ਪੱਤਾ ਜਿਹੜਾ ਉਹ ਬਾਹਰ ਕੱਢ ਦਿੱਤਾ ਹੈ, ਸੀਐਮ ਚਿਹਰੇ ਦਾ ਐਲਾਨ ਕਰ ਦਿੱਤਾ ਹੈ। ਸੋ ਗੱਲਬਾਤ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਰੱਬ ਮਿਹਰਬਾਨੀ, ਧੰਨਵਾਦ ਤੁਹਾਡਾ ਵੀ। ਇਦਾਂ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਐ ਮੁੱਦੇ ਜਿਹਨਾਂ ਤੁਸੀਂ ਜ਼ਿਕਰ ਕਰ ਚੁੱਕੇ ਹੋ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਜੋ ਮੁੱਖ ਮੰਤਰੀ ਦੀ ਇੱਕ ਕਥਿਤ ਵੀਡੀਓ ਹੈ, ਉਸ ਦਾ ਮਾਮਲਾ ਪੂਰੀ ਤਰ੍ਹਾਂ ਨਾਲ ਗਰਮਾ ਚੁੱਕਿਆ ਹੈ। ਵਿਵਾਦ ਹੈ ਜਿਹੜਾ ਉਸ ਵੀਡੀਓ ਤੇ ਹੋ ਰਿਹਾ। ਕਿਹਾ ਜਾ ਰਿਹਾ ਕਿ ਕਿਸੇ ਫੋਰਨ ਦੇ ਵਿੱਚ ਰਹਿ ਰਹੇ ਵਿਅਕਤੀ ਦੇ ਵੱਲੋਂ ਛੇੜਖਾਨੀ ਕਰਕੇ ਵੀਡੀਓ ਬਣਾਈ ਗਈ ਹੈ। ਹੁਣ ਇਸ ਵਿਸ਼ੇ ਨੂੰ ਜਿੱਥੇ ਸੈਂਸਿਟਿਵ ਪੱਖ ਤੋਂ ਦੇਖਿਆ ਜਾ ਰਿਹਾ ਕਿ ਅਕਸ ਨੂੰ ਢਾਹ ਲੱਗ ਰਹੀ ਹੈ ਮੁੱਖ ਮੰਤਰੀ ਦੇ, ਤਾਂ ਉੱਥੇ ਹੀ ਕਿਤੇ ਨਾ ਕਿਤੇ ਸਿਆਸਤ ਦੇ ਪੱਖ ਤੋਂ ਵੀ ਇਹਨੂੰ ਵੇਖਿਆ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਮਾਨ ਇੱਕ ਵੱਡੇ ਸਿਆਸੀ ਲੀਡਰ ਨੇ, ਤਾਂ ਉਹ ਵੇਖਿਆ ਜਾਣਾ ਸੁਭਾਵਿਕ ਹੈ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ, ਅਹਿਮ ਸਵਾਲ ਜਦੋਂ ਮੁੱਦਾ ਤੁਸੀਂ ਜ਼ਿਕਰ ਕੀਤਾ ਹੈ, aamadmiparty ਦੀ ਆਪਾਂ ਗੱਲ ਕਰ ਲਈਏ, aamadmiparty ਦੇ ਕਦਾਵਰ ਆਗੂਆਂ ਦੀ ਗੱਲ ਕਰ ਲਈਏ, ਇਹ ਸਾਰੇ ਮਾਮਲੇ ਲੈ ਕੇ ਉਹਨਾਂ ਕਹਿਣਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਇਮੇਜ ਹੈ, ਉਹਨਾਂ ਦੀ ਛਵੀ ਵਿਗਾੜਨ ਦੇ ਲਈ ਇਹ ਵੀਡੀਓ ਜਿਹੜੀ ਵਾਇਰਲ ਕੀਤੀ ਗਈ ਹੈ, ਜਿਹਦੇ 'ਚ ਕੋਈ ਸੱਚਾਈ ਨਹੀਂ, ਕਥਿਤ ਵੀਡੀਓ ਹੈ।
ਹੂੰ
ਔਰ ਵਿਦੇਸ਼ 'ਚ ਬੈਠਾ ਕੋਈ ਵਿਅਕਤੀ ਹੈ ਜਗਮਨ, ਉਸ ਵਿਅਕਤੀ ਵੱਲੋਂ ਜਿਹੜਾ ਹੈਗਾ ਵੀਡੀਓ ਵਾਇਰਲ ਹੋਈ ਆਪਣੇ ਅਕਾਊਂਟਸ ਤੋਂ, ਤੇ ਉਹਦੇ ਸਿੱਧੇ ਤੌਰ ਤੇ ਜਿਹੜੇ ਆਪ ਦੇ ਆਗੂ ਆ ਉਹਨਾਂ ਦਾ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਮੁੱਖ ਮੰਤਰੀ ਭਗਵੰਤ ਮਾਨ ਦਾ ਅਕਸ ਖਰਾਬ ਕਰਨ ਦੇ ਲਈ ਅਜਿਹੀਆਂ ਕੁਝ ਹਰਕਤਾਂ, ਔਰ ਉਹਨਾਂ ਦਾ ਕਿ ਵੱਡੀ ਸਾਜ਼ਿਸ਼ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ ਅਕਸ ਖਰਾਬ ਕਰਨ ਲਈ ਜੋ ਕੁਝ ਕੀਤਾ ਗਿਆ। ਕਿਉਂ ਇਸ ਕਰਕੇ ਕਹਿ ਰਿਹਾ ਉਹ, ਖਾਸ ਤੌਰ ਤੇ ਪਾਰਲੀਮੈਂਟ ਮੈਂਬਰ ਆਪਾਂ ਮਾਲਵਿੰਦਰ ਕੰਗ ਦਾ ਜ਼ਿਕਰ ਕਰੀਏ, ਉਹਨਾਂ ਨੇ ਬਕਾਇਦਾ ਮੀਡੀਆ 'ਚ ਆ ਕੇ ਗੱਲ ਕਹੀ ਹੈ ਕਿ ਉਸ ਵਿਅਕਤੀ ਜਿਸ ਦੀ ਆਪਾਂ ਗੱਲ ਕਰਦੇ ਹਾਂ ਜਗਮਨ ਦੀ, ਜਿਹੜਾ ਵਿਦੇਸ਼ਾਂ 'ਚ ਬੈਠਾ, ਕਹਿੰਦੇ ਉਹਦੇ ਜਿਹੜੇ ਅਕਾਊਂਟਸ ਹੈ, ਜਿਹੜੇ ਉਹਦੇ ਲਿੰਕ ਹੈਗੇ ਆ, ਮਿਲਦੇ ਆ, ਜਿਹੜੇ ਉਹਨੂੰ ਫਾਲੋ ਕਰਨ ਵਾਲੇ ਆ, ਉਹ ਕਈ ਉਹਦੇ 'ਚ ਭਾਜਪਾ ਦੇ ਸੀਨੀਅਰ ਆਗੂ ਹੈ, ਸਪੋਕਸ ਪਰਸਨ ਹੈ, ਜਿੱਥੋਂ ਸਿੱਧੇ ਤੌਰ ਤੇ ਪਤਾ ਲੱਗਦਾ ਹੈ ਕਿ ਇਹ ਸਾਜ਼ਿਸ਼ ਦੇ ਪਿੱਛੇ ਭਾਜਪਾ ਦਾ ਇੱਕ ਵੱਡਾ ਹੱਥ ਹੈ। ਉਹ ਕਹਿੰਦੇ ਦੇਖੋ ਜੀ ਕਿੱਡਾ ਘਟੀਆ ਇਹ ਕਾਰਾ ਕੀਤਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਅਕਸ ਉੱਦਾਂ ਤਾਂ ਵਿਗਾੜ ਨਹੀਂ ਸਕੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੈ, ਤਿੰਨ ਕਰੋੜ ਤੋਂ ਉੱਪਰ ਪੰਜਾਬੀਆਂ ਦੇ ਮੁੱਖ ਮੰਤਰੀ ਹੈ, ਤੇ ਮੁੱਖ ਮੰਤਰੀ ਨੂੰ ਪੋਲੀਟੀਕਲ ਤੌਰ ਤੇ ਤੁਸੀਂ ਕਹਿੰਦੇ ਮਾਤ ਨਹੀਂ ਦੇ ਸਕੇ, ਤੇ ਹੁਣ ਉਹਨਾਂ ਦਾ ਅਕਸ ਵਿਗਾੜ ਕੇ ਕੁਝੀਆਂ ਹਰਕਤਾਂ ਦੇ ਉੱਪਰ ਆਏ ਹੋ। ਇਹਨਾਂ ਨੇ ਕਿਹਾ ਕਿ ਇਹਦਾ ਜਿਹੜਾ ਸਖਤ ਨੋਟਿਸ ਲਿਆ ਗਿਆ, ਹਾਲਾਂਕਿ ਅਦਾਲਤ 'ਚ ਵੀ ਮਾਮਲਾ ਹੈ, ਐਫ ਆਈ ਆਰ ਵੀ ਜਿਹੜੀ ਇਸ ਮੁੱਦੇ ਤੇ ਦਰਜ ਹੋ ਗਈ ਹੈ, ਔਰ ਪੰਜਾਬ ਸਰਕਾਰ ਜਿਹੜੀ ਇਹ ਵੀ ਕੋਸ਼ਿਸ਼ ਕਰ ਰਹੀ ਹੈ ਕੇਂਦਰ ਸਰਕਾਰ ਦੇ ਰਾਹੀਂ ਕਿ ਉਸ ਵਿਅਕਤੀ ਨੂੰ ਜਿਸ ਨੇ ਕਾਰਾ ਕੀਤਾ ਉਸ ਨੂੰ ਭਾਰਤ ਵਾਪਸ ਬੁਲਾਇਆ ਜਾਵੇ, ਉਸ ਉੱਪਰ ਬਣਦੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ। ਇਹ ਗੱਲ ਜ਼ਰੂਰ ਹੈ ਕਿ ਇਸ ਮਾਮਲੇ ਦੇ ਨਾਲ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਕੋਈ ਸਧਾਰਨ ਵਿਅਕਤੀ ਨਹੀਂ, ਉਹ ਸੂਬੇ ਦੇ ਮੁੱਖ ਮੰਤਰੀ ਹੈ। ਇੱਕ ਸੂਬੇ ਦੇ ਮੁੱਖ ਮੰਤਰੀ ਦੇ ਨਾਲ, ਉਹਦੇ ਇਮੇਜ ਦੇ ਨਾਲ, ਉਹਦੇ ਅਕਸ ਦੇ ਨਾਲ ਖਿਲਵਾੜ ਕਰਨਾ ਆਪਣੇ ਆਪ 'ਚ ਹੀ ਬਹੁਤ ਵੱਡੀ ਚੁਣੌਤੀ ਹੈ। ਇਸੇ ਕਰਕੇ ਜਿਹੜਾ ਆਪ ਨੂੰ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਕੇਵਲ ਅਕਸ ਵਿਗਾੜਨ ਦੀ ਗੱਲ ਨਹੀਂ, ਸਗੋਂ ਇਹਦੇ ਪਿੱਛੇ ਸਾਜ਼ਿਸ਼ ਹੈ ਬਹੁਤ ਵੱਡੀ, ਜਾਣਬੁੱਝ ਕੇ ਸਾਰਾ ਕੀਤਾ ਜਾ ਰਿਹਾ ਹੈ ਔਰ ਇਹਦੇ ਖਿਲਾਫ ਸਖਤ ਕਾਰਵਾਈ ਹੋਏਗੀ।
ਬਿਲਕੁਲ। ਹੂੰ
ਦੂਜੇ ਪਾਸੇ ਭਾਜਪਾ ਵਾਲੇ ਇਹ ਸਾਰੀ ਗੱਲ ਤੋਂ ਬੇਸ਼ੱਕ ਪੱਲਾ ਝਾੜ ਰਹੇ ਹੈ, ਪਰ ਜਦੋਂ ਤੱਕ ਆਪ ਦੀ ਗੱਲ ਹੈ, ਆਪ ਸਿੱਧੇ ਤੌਰ ਤੇ ਕਹਿ ਰਹੀ ਹੈ, ਉਹਨਾਂ ਦੇ ਆਗੂ ਕਹਿ ਰਿਹਾ ਕਿ ਇਸ ਪਿਛੋਕੜ 'ਚ ਸਾਜ਼ਿਸ਼ ਭਾਜਪਾ ਆਗੂਆਂ ਦਾ ਹੱਥ ਹੈ, ਜਿਹੜਾ ਹੁਣ ਤੱਕ ਉਹਦੇ ਅਕਾਊਂਟ ਜਿਹੜੇ ਖਾਤੇ ਖੰਗਾਲੇ ਗਏ ਆ, ਉਹ ਤੋਂ ਕਹਿੰਦੇ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਇਸ ਮਾਮਲੇ 'ਚ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਧੇ ਤੌਰ ਤੇ ਅਸਿੱਧੇ ਤੌਰ ਤੇ ਭਾਜਪਾ ਜਿਹੜੀ ਹੈਗੀ, ਭਾਜਪਾ ਦੇ ਆਗੂ ਜਾ ਜੁੜਦੇ ਆ ਸਾਜ਼ਿਸ਼ ਦੇ ਨਾਲ। ਜੀ
ਜੀ ਬਿਲਕੁਲ। ਸੋ ਏ ਆਈ ਦਾ ਯੂਜ਼ ਹੈ ਜਿਹੜਾ, ਬਿਨਾਂ ਸ਼ੱਕ ਜੇ ਸਹੀ ਤਰੀਕੇ ਨਾਲ ਕੀਤਾ ਜਾਵੇ ਤਾਂ ਏ ਆਈ ਇੱਕ ਬਹੁਤ ਹੀ ਲਾਹੇਵੰਦ ਚੀਜ਼ ਹੈ, ਪਰ ਜਦੋਂ ਅਸੀਂ ਇਸ ਤਰ੍ਹਾਂ ਦੇ ਸੌਫਟਵੇਅਰ ਦਾ ਗਲਤ ਇਸਤੇਮਾਲ ਕਰਦੇ ਹਾਂ ਤਾਂ ਫਿਰ ਉਸ ਦੇ ਗਲਤ ਨਤੀਜੇ ਵੀ ਬਹੁਤ ਨਿਕਲਦੇ ਨੇ। ਅੱਗੇ ਸਿੱਧੂ ਸਾਹਿਬ ਗੱਲ ਕਰਦੇ ਹਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਭਾਰਤ 'ਚ, ਪੂਰੀ ਦੁਨੀਆ ਭਰ ਦੇ ਵਿੱਚ ਮਨਾਈ ਜਾਣੀ ਹੈ, ਵਿਦੇਸ਼ਾਂ ਤੱਕ ਦੇ ਵਿੱਚ ਮਨਾਈ ਜਾਣੀ ਹੈ ਸ਼ਹੀਦੀ ਸ਼ਤਾਬਦੀ। ਤਾਂ ਅਜਿਹੇ ਦੇ ਵਿੱਚ ਪੱਚੀ ਅਕਤੂਬਰ ਨੂੰ ਪੰਜਾਬ ਦੀ ਕੈਬਨਿਟ ਹੈ ਜਿਹੜੀ ਉਹ ਦਿੱਲੀ ਜਾ ਰਹੀ ਹੈ। ਦਿੱਲੀ ਤੋਂ ਸ਼ੁਰੂਆਤ ਹੋਣੀ ਹੈ ਸ਼ੀਸ਼ਗੰਜ ਸਾਹਿਬ ਗੁਰਦੁਆਰੇ ਤੋਂ।
ਜੀ
ਕਿਵੇਂ ਦੇਖਦੇ ਹੋ, ਕਿਉਂਕਿ ਪੰਜਾਬ ਸਰਕਾਰ ਆਪਣੇ ਪੱਧਰ ਤੇ ਵੀ ਇਸ ਰਾਜ ਪੱਧਰੀ ਸਮਾਗਮ ਨੂੰ ਪੂਰੇ ਵੱਡੇ ਪੱਧਰ ਤੇ ਕਰਵਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ?
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ, ਆਪਾਂ ਕੈਬਨਿਟ ਦੀ ਗੱਲ ਕਰੀਏ, ਜਿੱਦਾਂ ਦੇ ਵੱਡੇ ਫੈਸਲੇ ਤਿੰਨ ਸੌ ਪੰਜਾਹ ਸਾਲ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਦਿਹਾੜੇ ਨੂੰ ਲੈ ਕੇ ਗਏ ਆ, ਉਹਦੇ ਮੁਤਾਬਕ ਹੀ ਸਾਰੇ ਪ੍ਰੋਗਰਾਮ ਉਲੀਕੇ ਜਾ ਰਹੇ ਆ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਜਦੋਂ ਤੁਸੀਂ ਜ਼ਿਕਰ ਕਰ ਰਹੇ ਹਾਂ, ਹੁਣ ਪੱਚੀ ਅਕਤੂਬਰ ਨੂੰ ਦਿੱਲੀ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਉੱਥੋਂ ਜਿਹੜਾ ਹੈਗਾ ਅਰਦਾਸ ਕੀਤੀ ਜਾਏਗੀ।
ਹੂੰ ਜੀ
ਉਸ ਅਰਦਾਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ, ਕੈਬਨਿਟ ਦੇ ਸਾਰੇ ਮੰਤਰੀ, ਕੱਦਾਵਰ ਆਗੂ ਉਸ ਅਰਦਾਸ 'ਚ ਸ਼ਾਮਲ ਹੋਣਗੇ ਤੇ ਉਸ ਤੋਂ ਬਾਅਦ ਆਰੰਭ ਹੋਏਗਾ ਇਹਨਾਂ ਸਮਾਗਮਾਂ ਦਾ। ਔਰ ਪੱਚੀ ਅਕਤੂਬਰ ਨੂੰ ਹੀ ਸ਼ਾਮ ਦੇ ਮੌਕੇ ਦੇ ਉੱਤੇ ਜਿਹੜਾ ਗੁਰਦੁਆਰਾ ਰਕਾਬਗੰਜ 'ਚ ਇੱਕ ਵੱਡਾ ਮਹਾਨ ਕੀਰਤਨ ਦਰਬਾਰ ਸਜਾਇਆ ਜਾਏਗਾ, ਜਿਹਦੇ 'ਚ ਗੁਰੂ ਸਾਹਿਬ ਦੇ ਫਲਸਫੇ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ, ਉਹਨਾਂ ਦੀਆਂ ਦੇਸ਼ 'ਚ ਕੁਰਬਾਨੀਆਂ ਬਾਰੇ ਔਰ ਉਹਨਾਂ ਨੇ ਮਾਨਵਤਾ ਦੇ ਅਧਿਕਾਰਾਂ ਦੀ ਰਾਖੀ ਲਈ ਜੋ ਕੁਰਬਾਨੀ ਕੀਤੀ, ਉਹ ਸਾਰੇ ਬਾਰੇ ਜਾਣਕਾਰੀ ਦਿੱਤੀ ਜਾਏਗੀ।
ਜੀ
ਔਰ ਉਸ ਤੋਂ ਅੱਗੇ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਵੱਡੇ ਸਮਾਗਮ ਕੀਤੇ ਜਾ ਰਹੇ ਆ। ਇਸੇ ਤਰੀਕੇ ਨਾਲ ਕੌਮੀ ਪੱਧਰ ਤੇ ਵੱਖ ਵੱਖ ਥਾਵਾਂ ਤੋਂ ਚਾਰ ਵੱਡੇ ਨਗਰ ਕੀਰਤਨ ਜਿਹੜੇ ਹੈਗੇ ਆ, ਜਿੱਦਾਂ ਕਸ਼ਮੀਰ ਤੋਂ ਚੱਲੇਗਾ, ਵੱਖ ਵੱਖ ਸੂਬਿਆਂ ਤੋਂ, ਵੱਖ ਵੱਖ ਥਾਵਾਂ ਤੋਂ ਸੱਦਾ ਪੱਤਰ ਦਿੱਤੇ ਜਾ ਰਹੇ ਆ।
ਹੂੰ
ਅੱਜ ਦੇ ਹੀ ਆਪਾਂ ਜ਼ਿਕਰ ਕਰ ਰਹੇ ਹਾਂ ਜੋ ਮੀਡੀਆ 'ਚ ਆਇਆ, ਅਸਾਮ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਤੇ ਇਹਦੇ ਨਾਲ ਜਿਹੜਾ ਉਹਨਾਂ ਦੇ ਆਗੂ ਹੋਰ ਕੱਦਾਵਰ ਆਗੂ ਕਟਾਰੂ ਚੱਕ, ਉਹਨੇ ਜਾ ਕੇ ਬੇਨਤੀ ਕੀਤੀ ਅਸਾਮ ਦੇ ਮੁੱਖ ਮੰਤਰੀ ਨੂੰ ਕਿ ਤੁਸੀਂ ਉਸ ਸਮਾਗਮ 'ਚ ਜਿਹੜਾ ਅਨੰਦਪੁਰ ਸਾਹਿਬ ਹੋ ਰਿਹਾ ਜ਼ਰੂਰ ਸ਼ਮੂਲੀਅਤ ਕਰੋ, ਔਰ ਅਸਾਮ ਨੇ ਵੀ ਮੁੱਖ ਮੰਤਰੀ ਨੇ ਉਹਦੇ ਤੇ ਹਾਮੀ ਭਰੀ ਹੈ। ਇਸੇ ਤਰੀਕੇ ਨਾਲ ਵੱਖ ਵੱਖ ਸੂਬਿਆਂ ਦੀ, ਬੰਗਾਲ ਦੀ ਗੱਲ ਹੈ, ਗੁਜਰਾਤ ਦੀ ਗੱਲ ਹੈ, ਮਹਾਰਾਸ਼ਟਰ ਦੀ ਗੱਲ ਹੈ, ਵੱਖ ਵੱਖ ਥਾਵਾਂ ਤੇ ਪੰਜਾਬ ਦੇ ਜਿਹੜੇ ਕੈਬਨਿਟ ਮੰਤਰੀ ਹੈ ਉਹ ਜਾ ਰਹੇ, ਉਹ ਜਾ ਕੇ ਸਾਰੇ ਬੇਨਤੀਆਂ ਕਰ ਰਹੇ ਆ ਕਿ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜੇ ਤੇ ਆਓ।
ਜੀ ਹੂੰ
ਇੱਦਾਂ ਹੀ ਆਪਾਂ ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਦੀ, ਇਸ ਤਰ੍ਹਾਂ ਰਾਸ਼ਟਰਪਤੀ, ਇਹਨਾਂ ਸਮਾਗਮਾਂ ਦੀ ਸ਼ਮੂਲੀਅਤ ਲਈ ਜਿੱਥੇ ਬੇਨਤੀ ਕੀਤੀ ਜਾ ਰਹੀ ਹੈ, ਉੱਥੇ ਪੰਜਾਬ ਸਰਕਾਰ ਵੱਲੋਂ ਅਨੰਦਪੁਰ ਸਾਹਿਬ 'ਚ ਵੱਡੀ ਪੱਧਰ ਤੇ ਤਿਆਰੀਆਂ ਆਰੰਭ ਕੀਤੀਆਂ ਗਈਆਂ ਕਿ ਕਿਸ ਕਦਰ ਜਿਹੜੇ ਕਿ ਪ੍ਰੋਗਰਾਮ ਕੀਤੇ ਜਾਣੇ ਆ, ਕਿਸ ਤਰ੍ਹਾਂ ਨਗਰ ਨੂੰ ਸਜਾਇਆ ਜਾਣਾ, ਕਿਉਂਕਿ ਬਹੁਤ ਹੀ ਅਹਿਮ ਤੇ ਨਿਵੇਕਲਾ ਮੌਕਾ, ਜਿੱਦਾਂ ਆਪਾਂ ਕਹਿੰਦੇ ਹਾਂ ਕਿਸੇ ਜਿਹੜਾ ਹੈਗਾ ਸੁਭਾਗੀ ਲੀਡਰਸ਼ਿਪ ਦੇ ਹਿੱਸੇ 'ਚ ਆਉਂਦੇ ਆ, ਉਹਦੇ ਸਮਾਗਮ ਸ਼ਮੂਲੀਅਤ ਕਰਨੀ।
ਜੀ ਬਿਲਕੁਲ।
ਸੋ ਸਾਰੇ ਪ੍ਰਬੰਧਾਂ ਦੀ ਨਿਗਰਾਨੀ ਮੁੱਖ ਮੰਤਰੀ bhagwantmann ਆਪ ਦੇਖ ਰਹੇ ਆ, ਆਪ ਕਰ ਰਹੇ ਆ, ਸਾਰੀ ਕੈਬਨਿਟ ਲੱਗੀ ਵੀ ਹੈ ਔਰ ਸਮੁੱਚਾ ਪੰਜਾਬ, ਵੈਸੇ ਦੇਖਿਆ ਜਾਵੇ ਦੁਨੀਆ ਭਰ 'ਚ ਬੈਠਾ ਜਿਹੜਾ punjabi ਹੈ, ਸਿੱਖ ਭਾਈਚਾਰਾ ਹੈ, ਇਸ ਦਿਨ ਦੀ ਉਡੀਕ 'ਚ ਹੈ ਔਰ ਇਸ ਦਿਨ ਦੇ ਲਈ ਸਾਰੇ ਆਪਣੇ ਆਪਣੀ ਥਾਵਾਂ ਤੇ ਸਰਗਰਮੀ ਦੇ ਨਾਲ ਆਪਣੀ ਭੂਮਿਕਾ, ਚਾਹੇ ਗੁਰਦੁਆਰਾ ਸਾਹਿਬ ਦੇ ਨਤਮਸਤਕ ਹੋਣ ਦੀ ਗੱਲ ਹੈ, ਚਾਹੇ ਸਿੱਖ ਜਥੇਬੰਦੀਆਂ ਦੀ ਗੱਲ ਹੈ।
ਹੂੰ
ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜ਼ਿਕਰ ਵੀ ਲਾਜ਼ਮੀ ਤੌਰ ਤੇ ਕਰਨਾ ਚਾਹਾਂਗੇ। ਉਹਨਾਂ ਵੱਲੋਂ ਆਪਣੇ ਤੌਰ ਤੇ ਵੱਡੇ ਸਮਾਗਮ ਉਲੀਕੇ ਜਾ ਰਹੇ ਆ, ਦਿੱਲੀ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ।
ਬਿਲਕੁਲ
ਲੇਕਿਨ ਆਉਣ ਵਾਲੇ ਦਿਨ ਕਹੇ ਜਾ ਸਕਦੇ ਹੈ ਕਿ ਸਾਰੇ ਰਾਹ ਅਨੰਦਪੁਰ ਸਾਹਿਬ ਵੱਲ ਨੂੰ, ਗੁਰੂ ਸਾਹਿਬ ਦੇ ਫਲਸਫੇ ਵੱਲ ਸੇਧਿਤ ਹੈ।
ਜੀ
ਜੀ
ਜੀ ਬਿਲਕੁਲ। ਅੱਗੇ ਜ਼ਿਕਰ ਹੈ ਜਿਹੜਾ ਸਿੱਧੂ ਸਾਹਿਬ ਉਹ ਕਰ ਲੈਂਦੇ ਆ ਕਿ ਜਦੋਂ ਤੋਂ ਗੜਗੱਜ ਸਾਹਿਬ ਨਵੇਂ ਜਥੇਦਾਰ ਬਣੇ ਨੇ, ਬੜਾ ਉਸ ਸਮੇਂ ਰੌਲਾ ਰੱਪਾ ਪਿਆ, ਕਿਉਂਕਿ ਬਹੁਤੇ ਨਿਹੰਗ ਸਿੰਘ ਜਥੇਬੰਦੀਆਂ ਜਾਂ ਵੱਖ-ਵੱਖ ਦਲਾਂ ਨੇ ਇਹ ਕਹਿ ਦਿੱਤਾ ਕਿ ਅਸੀਂ ਇਹਨਾਂ ਨੂੰ ਆਪਣਾ ਜਥੇਦਾਰ ਨਹੀਂ ਮੰਨਦੇ। ਪਰ ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਇੱਕ ਵੱਡਾ ਸਮਾਗਮ ਹੋਣ ਜਾ ਰਿਹਾ ਹੈ। ਉਸ ਤਖਤ ਦੇ ਉੱਪਰ ਇਸ ਸਮਾਗਮ ਦੇ ਵਿੱਚ ਨਿਹੰਗ ਜਥੇਬੰਦੀਆਂ ਨੇ ਜਿਹੜੀਆਂ ਉਹ ਜਥੇਦਾਰ ਮੰਨਣ ਲਈ ਤਿਆਰ ਹੋ ਗਈਆਂ ਨੇ ਗੜਗੱਜ ਸਾਹਿਬ ਨੂੰ। ਮਤਲਬ ਕਿ ਕਲੀਅਰ ਹੋ ਚੁੱਕਿਆ ਕਿ ਹੁਣ ਉਹ ਸਾਰੇ ਇੱਕੋ ਪਲੇਟਫਾਰਮ ਤੇ ਆ ਗਏ ਨੇ।
ਜੀ ਜੀ
ਕਿਵੇਂ ਦੇਖਦੇ ਹੋ?
ਬਿਲਕੁਲ, ਇਹ ਅਹਿਮ ਇਸ ਕਰਕੇ ਵੀ ਹੈ ਕਿਉਂਕਿ ਜਦੋਂ ਦੇ ਅਕਾਲ ਤਖਤ ਦੇ ਜਥੇਦਾਰ ਐਕਟਿੰਗ ਜਥੇਦਾਰ ਦੇ ਤੌਰ ਤੇ ਥਾਪੇ ਗਏ ਹੈ, ਗੜਗੱਜ ਸਾਹਿਬ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਦੋਂ ਤੋਂ ਕੋਈ ਨਿਹੰਗ ਸਿੱਖ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਮਾਨਤਾ ਨਹੀਂ ਸੀ ਦੇ ਰਹੀਆਂ। ਉਹਨਾਂ ਦਾ ਕਹਿਣਾ ਸੀ ਜਿਸ ਤਰੀਕੇ ਨਾਲ ਉਹਨਾਂ ਨੂੰ ਥਾਪਿਆ ਗਿਆ ਅਕਾਲ ਤਖਤ ਦੇ ਜਥੇਦਾਰ ਵਜੋਂ, ਉਹ ਢੰਗ ਤਰੀਕਾ ਰਵਾਇਤਾਂ ਮੁਤਾਬਕ ਠੀਕ ਨਹੀਂ ਹੈ। ਇਸ ਮਾਮਲੇ ਲੈ ਕੇ ਕਾਫੀ ਜ਼ਿਆਦਾ ਖਿੱਚੋਤਾਣ ਤੁਰੀ ਆ ਰਹੀ ਸੀ, ਪਰ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਪਰਾਲਾ ਕੀਤਾ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਿਹੜਾ ਹੈਗਾ ਪੱਚੀ ਅਕਤੂਬਰ ਨੂੰ ਸਮਾਗਮ ਰੱਖਿਆ ਗਿਆ। ਸੋ ਪੱਚੀ ਅਕਤੂਬਰ ਬਹੁਤ ਹੀ ਅਹਿਮ ਦਿਨ ਹੋ ਗਿਆ। ਇੱਕ ਪਾਸੇ ਤਾਂ ਆਪਾਂ ਦਿੱਲੀ ਦੀ ਗੱਲ ਕਰ ਰਹੇ ਹਾਂ, ਦੂਜੇ ਪਾਸੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਗੱਲ ਕਰ ਰਹੇ ਹਾਂ। ਉੱਥੇ ਜਿਹੜਾ ਵੱਡਾ ਸਮਾਗਮ ਜਿਹੜਾ ਰੱਖ ਕੇ ਉੱਥੇ ਨਿਹੰਗ ਸਿੰਘ ਜਥੇਬੰਦੀਆਂ, ਹੋਰ ਸਿੱਖ ਸੰਪਰਦਾਵਾਂ ਵੱਡੀ ਪੱਧਰ ਤੇ ਸ਼ਮੂਲੀਅਤ ਕਰ ਰਹੀਆਂ। ਐਸ ਜੀ ਪੀ ਸੀ ਦਾ ਸੱਦਾ ਹੈ। ਉਹ ਸੱਦੇ ਦੇ ਉੱਤੇ ਜਿਹੜਾ ਹੈਗਾ ਜਿਹੜੇ ਅਕਾਲ ਤਖਤ ਦੇ ਮੌਜੂਦਾ ਜਥੇਦਾਰ ਗੜਗੱਜ ਸਾਹਿਬ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾਏਗਾ।
ਹੂੰ
ਜਾਣੀ ਆਉਣ ਵਾਲੇ ਦਿਨਾਂ 'ਚ ਹੁਣ ਇਹ ਗੱਲ ਸਪਸ਼ਟ ਹੋ ਗਈ ਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਗੜਗੱਜ ਸਾਹਿਬ, ਉਹਨਾਂ ਸਾਰੀਆਂ ਪੰਥਕ ਧਿਰਾਂ, ਚਾਹੇ ਨਿਹੰਗ ਸਿੰਘ ਜਥੇਬੰਦੀਆਂ, ਦੂਜੀਆਂ ਸੰਸਥਾਵਾਂ, ਸਾਰਿਆਂ ਵੱਲੋਂ ਮਾਨਤਾ ਪ੍ਰਾਪਤ ਹੋਣਗੇ ਗੜਗੱਜ ਸਾਹਿਬ।
ਜੀ
ਇੱਕ ਪਿਛਲੇ ਲੰਬੇ ਸਮੇਂ 'ਚ ਮੈਂ ਸੁਣਿਆ ਸੀ ਐਸ ਜੀ ਪੀ ਸੀ ਦੇ ਮੈਂਬਰ ਨੇ ਚੱਬਰ ਸਾਹਿਬ, ਉਹ ਬੋਲ ਰਹੇ ਸੀ, ਕਹਿ ਰਹੇ ਸੀ ਕਿ ਜਿਹੜਾ ਪਿਛਲਾ ਇੱਕ ਸਾਲ ਹੈ ਬਹੁਤ ਹੀ ਵਿਵਾਦਾਂ ਦੇ ਵਿੱਚ ਨਿਕਲਿਆ। ਜਦੋਂ ਆਪਾਂ ਜ਼ਿਕਰ ਕਰਦੇ ਹਾਂ ਕਿਉਂਕਿ ਕਈ ਜਥੇਬੰਦੀਆਂ ਮੰਨਣ ਨੂੰ ਤਿਆਰ ਨਹੀਂ ਸੀ, akalidal ਫਾੜ ਹੋਇਆ, ਕਾਫੀ ਕੁਝ ਵਾਪਰਿਆ, ਕੌਣ ਜਥੇਦਾਰ ਹੋਏਗਾ ਕੌਣ ਨਹੀਂ ਹੋਏਗਾ।
ਜੀ ਬਿਲਕੁਲ
ਈਵਨ ਜਿਹੜੀਆਂ ਵੱਡੀਆਂ ਸਿੱਖ ਜਥੇਬੰਦੀਆਂ ਉਹਨਾਂ ਵੱਲੋਂ ਵੀ ਆਨਾਕਾਨੀ ਕੀਤੀ ਗਈ ਕਿ ਨਹੀਂ ਮੰਨਿਆ ਜਾਏਗਾ। ਪਰ ਹੁਣ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਤਾਂ ਤਕਰੀਬਨ ਤਕਰੀਬਨ ਸਾਰੀਆਂ ਜਥੇਬੰਦੀਆਂ ਇਸ ਪਲੇਟਫਾਰਮ ਤੇ ਆ ਚੁੱਕੀਆਂ ਕਿ ਜਿਹੜਾ ਅਕਾਲ ਤਖਤ ਦੇ ਜਿਹੜੇ ਮੌਜੂਦਾ ਜਥੇਦਾਰ ਹੈ, ਉਹੀ ਅਕਾਲ ਤਖਤ ਦੇ ਜਥੇਦਾਰ ਹੈ, ਔਰ ਸਾਰਿਆਂ ਵੱਲੋਂ ਉਹਨਾਂ ਨੂੰ ਬਕਾਇਦਾ ਮਾਨਤਾ। ਇਹਦੇ ਨਾਲ ਇੱਕ ਜਿਹੜਾ ਸਿੱਖ ਪੰਥ ਦੇ ਵਿੱਚ ਦੁਬਿਧਾ ਸੀ, ਵੱਡੇ ਵੱਡੇ ਫੈਸਲੇ ਲਏ ਜਾਣੇ ਹੁੰਦੇ। ਦੇਖੋ, ਇੱਕ ਪਾਸੇ ਤਾਂ ਜਥੇਦਾਰ ਸਾਹਿਬ ਗੜਗੱਜ ਜੀ ਅਕਾਲ ਤਖਤ ਦੀ ਫਸੀਲ ਤੋਂ ਕੋਈ ਐਲਾਨ ਕਰਦੇ ਆ, ਫੈਸਲੇ ਕਰਦੇ ਆ, ਸਿੱਖ ਕੌਮ ਦੇ ਨਾਂ ਤੇ ਸੰਦੇਸ਼ ਦਿੰਦੇ ਆ। ਦੂਜੇ ਪਾਸੇ ਜਦੋਂ ਆਪਾਂ ਗੱਲ ਕਰੀਏ ਸਿੱਖ ਜਥੇਬੰਦੀਆਂ ਉਹਨਾਂ ਨੂੰ ਮਾਨਤਾ ਨਾ ਦੇਣ, ਤਾਂ ਫਿਰ ਦੁਬਿਧਾ ਤਾਂ ਪੈਦਾ ਹੁੰਦੀ ਹੁੰਦੀ ਹੈ।
ਜੀ
ਕਮ ਸੇ ਕਮ ਪੱਚੀ ਅਕਤੂਬਰ ਦੇ ਨਾਲ ਇਹ ਗੱਲ ਸਪਸ਼ਟ ਹੋਣ ਜਾ ਰਹੀ ਹੈ ਕਿ ਹੁਣ ਦੁਬਿਧਾ ਦਾ ਦੌਰ ਨਿਕਲ ਗਿਆ। ਅਕਾਲ ਤਖਤ ਦੇ ਜਥੇਦਾਰ ਗੜਗੱਜ ਨੂੰ ਸਾਰੀਆਂ ਧਿਰਾਂ ਵੱਲੋਂ ਮਾਨਤਾ ਮਿਲਣ ਜਾ ਰਹੀ ਹੈ। ਜੀ
ਜੀ ਬਿਲਕੁਲ। ਆਸਿਫ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਅੱਜ ਦੀ ਸਭ ਤੋਂ ਵੱਡੀ ਸਿਆਸੀ ਖਬਰ ਦਾ ਕਰਾਂਗੇ, ਕਿਉਂਕਿ ਇਸ ਸਮੇਂ ਦੋ ਜਗ੍ਹਾ ਸਭ ਤੋਂ ਜ਼ਿਆਦਾ ਧਿਆਨ ਹੈ, ਇੱਕ ਤਾਂ ਪੰਜਾਬ ਦੀ ਤਰਨ ਤਾਰਨ ਚੋਣ ਤੇ, ਪਰ ਉਸ ਤੋਂ ਵੀ ਜ਼ਿਆਦਾ ਧਿਆਨ ਹੈ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਤੇ, ਕਿਉਂਕਿ ਇੱਥੇ ਇੱਕ ਸੀਟ ਤੇ ਚੋਣ ਹੈ, ਉੱਥੇ ਸਾਰੀਆਂ ਵਿਧਾਨ ਸਭਾ ਸੀਟਾਂ ਤੇ ਚੋਣਾਂ ਹੋਣ ਜਾ ਰਹੀਆਂ ਨੇ। ਤਾਂ ਅਜਿਹੇ ਦੇ ਵਿੱਚ ਹੁਣ ਮਹਾਗਠਜੋੜ ਆਪਾਂ ਜਾਣਦੇ ਹਾਂ ਕਿ ਤੇਜਸਵੀ ਯਾਦਵ ਤੇ congress ਦੇ ਵਿਚਕਾਰ ਹੋਇਆ ਹੈ। ਐਲਾਨ ਕੀਤਾ ਗਿਆ ਕਿ ਸੀਐਮ ਦਾ ਚਿਹਰਾ ਜਿਹੜਾ ਉਹ ਤੇਜਸਵੀ ਯਾਦਵ ਹੀ ਹੋਣਗੇ। ਅੱਜ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਉਸ 'ਚ ਅਸ਼ੋਕ ਗਹਿਲੋਤ ਉਹਨਾਂ ਨੇ ਇਸ ਬਾਬਤ ਜਾਣਕਾਰੀ ਦਿੱਤੀ। ਹੁਣ ਇਹਦੇ ਦੋ ਪੱਖ ਨੇ ਸਿੱਧੂ ਸਾਹਿਬ, ਇੱਕ ਤਾਂ ਇਹ ਕਿ congress ਨੂੰ ਨਹੀਂ ਲੱਗਦਾ ਕਿ ਕੋਈ ਇੰਨਾ ਕੈਪੇਬਲ ਕੈਂਡੀਡੇਟ ਹੋਰ ਹੈ ਤੇਜਸਵੀ ਯਾਦਵ ਦੇ ਬਰਾਬਰ ਜਿਹੜਾ ਖੜਾ ਹੋ ਸਕੇ, ਜਿਸ ਕਰਕੇ ਉਹਨਾਂ ਨੇ ਬਿਹਤਰ ਸਮਝਿਆ ਕਿ ਤੇਜਸਵੀ ਯਾਦਵ ਨੂੰ ਮੌਕਾ ਦਿੱਤਾ ਜਾਵੇ, ਇੱਥੇ ਸੀਐਮ ਦੇ ਚੱਕਰ 'ਚ ਨਾ ਪਿਆ ਜਾਵੇ ਕਿ ਸੀਐਮ ਕੌਣ ਹੋਏਗਾ, ਇੱਥੋਂ ਚੋਣ ਜਿੱਤਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਕੀ ਲੱਗਦਾ ਤੁਹਾਨੂੰ ਕਿ ਜਿਹੜੀਆਂ ਬਿਹਾਰ ਦੀਆਂ ਚੋਣਾਂ ਹੈ, ਜਿੱਥੇ congress ਦੀ ਪਰਫਾਰਮੈਂਸ ਦਾ ਵੀ ਪਤਾ ਲੱਗਣਾ ਹੈ, ਨਾਲ ਗੱਠਜੋੜ ਹੈ, ਇਸ ਦਾ ਅਸਰ ਪੰਜਾਬ 'ਚ ਹੋ ਸਕਦਾ ਕਿਤੇ ਨਾ ਕਿਤੇ?
ਜੀ ਦੇਖੋ, ਪੰਜਾਬ 'ਚ ਤਾਂ ਸਿੱਧੇ ਤੌਰ ਤੇ ਬਿਹਾਰ ਦੀਆਂ ਚੋਣਾਂ ਦਾ ਇਸ ਤਰ੍ਹਾਂ ਦਾ ਸਪਸ਼ਟ ਸੰਬੰਧ ਨਹੀਂ ਹੈ, ਪਰ ਇੱਕ ਗੱਲ ਬੜੀ ਜ਼ਰੂਰ ਹੈ ਕਿ ਕੌਮੀ ਪੱਧਰ ਤੇ ਜ਼ਰੂਰ ਅਸਰ ਹੋਏਗਾ।
ਹੂੰ
ਬਿਹਾਰ ਦੇਸ਼ ਦੇ ਵੱਡੇ ਸੂਬਿਆਂ 'ਚ, ਕੁਝ ਗਿਣਤੀ ਦੇ ਸੂਬੇ 'ਚ ਪੋਲੀਟੀਕਲ ਤੌਰ ਤੇ ਜਾਣੇ ਜਾਂਦੇ ਆ।
ਬਿਲਕੁਲ।
ਉੱਥੇ ਜਿਹੜੇ ਨਿਤੀਸ਼ ਕੁਮਾਰ ਜੀ ਹੈ, ਉਹ ਦਹਾਕਿਆਂ ਤੋਂ ਪੋਲੀਟਿਕਸ ਤੇ ਕਾਬਜ਼ ਹੈ। ਕਦੇ ਉਹ ਭਾਜਪਾ ਦੇ ਨਾਲ ਹੁੰਦੇ ਹੈ, ਕਦੇ ਭਾਜਪਾ ਦੇ ਖਿਲਾਫ ਹੁੰਦੇ ਹੈ, ਪਰ ਮੁੱਖ ਮੰਤਰੀ ਦਾ ਚਿਹਰਾ ਉਹੀ ਹੁੰਦੇ ਆ।
ਹੂੰ
ਹੁਣ ਵੀ ਮੁੱਖ ਮੰਤਰੀ ਦਾ ਚਿਹਰਾ ਨਿਤੀਸ਼ ਜੀ ਹੈ। ਸੋ ਇੱਕ ਤਾਂ ਇਹ ਹੈ ਕਿ ਵੱਡੀ ਚੁਣੌਤੀ ਹੈ ਕਿ ਕੀ ਨਿਤੀਸ਼ ਜੀ ਨੂੰ ਇਹ ਜਿਹੜਾ ਗੱਠਜੋੜ ਹੈ, ਮਹਾ ਗੱਠਜੋੜ ਜਿਸ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਨੂੰ ਪਾਸੇ ਕਰ ਸਕੇਗਾ। ਦੇਖੋ, ਤੇਜਸਵੀ ਦਾ ਸਵਾਲ ਹੈ, ਮੁੱਖ ਮੰਤਰੀ ਦਾ ਚਿਹਰਾ ਤਾਂ ਹੈ ਹੀ ਹੈ, ਪਰ ਜਦੋਂ ਆਪਾਂ congress ਦਾ ਜਿੱਦਾਂ ਜ਼ਿਕਰ ਕਰ ਰਹੇ ਹਾਂ ਕਿ congress ਕੋਲੇ ਬਿਹਾਰ 'ਚ ਕੋਈ ਬਹੁਤਾ ਕੁਝ ਕਰਨ ਨੂੰ ਹੈ ਨਹੀਂ। ਮਹਾਂ ਗੱਠਜੋੜ ਦੇ ਸਿਰ ਤੇ ਜੇ ਜਿੱਤਣਗੇ ਤਾਂ ਦੇਸ਼ ਦੀ ਰਾਜਨੀਤੀ 'ਚ ਇੱਕ ਵੱਡੀ ਤਰਥੱਲੀ ਮਚ ਜਾਏਗੀ ਇਸ ਗੱਲ ਨਾਲ ਕਿ ਭਾਜਪਾ ਔਰ ਨਿਤੀਸ਼ ਕੁਮਾਰ ਦੇ ਹੱਥੋਂ ਬਿਹਾਰ ਦਾ ਸੂਬਾ ਨਿਕਲ ਗਿਆ, ਕਿਉਂਕਿ ਬਿਹਾਰ ਐਸਾ ਸੂਬਾ ਹੈ ਜਿਹਨੇ ਕਿਸੇ ਸਮੇਂ 'ਚ ਪ੍ਰਧਾਨ ਮੰਤਰੀ ਦੇ ਚਿਹਰੇ ਵੀ ਦਿੱਤੇ ਆ ਬਿਹਾਰ ਨੇ, ਔਰ ਬਿਹਾਰ ਦੇਸ਼ ਦੀ ਰਾਜਨੀਤੀ 'ਚ ਅਹਿਮ ਭੂਮਿਕਾ ਰੱਖਦਾ।
ਹੂੰ ਜੀ
ਜਿਹੜੀ ਗੱਲ ਆਪਾਂ ਦਰਸ਼ਕਾਂ ਨਾਲ ਅਹਿਮ ਹੈ ਸਾਂਝੀ ਕਰਨ ਵਾਲੀ, ਉਹ ਇਹ ਹੈ ਕਿ ਕਿਉਂ ਹਰਾਉਣਾ ਔਖਾ ਹੈ ਹਾਕਮ ਧਿਰਾਂ ਨੂੰ।
ਜੇ ਆਪਾਂ ਪ੍ਰਧਾਨ ਮੰਤਰੀ ਦੇ ਜ਼ਿਕਰ ਕਰ ਲਈਏ, ਜਦੋਂ ਆਪਾਂ ਗੱਲ ਕਰ ਰਹੇ ਹਾਂ, ਤਾਂ ਅਗਲੇ ਦੋ ਦਿਨ ਪ੍ਰਧਾਨ ਮੰਤਰੀ ਹੀ ਬਿਹਾਰ 'ਚ ਚੋਣ ਰੈਲੀਆਂ ਨੂੰ ਸੰਬੋਧਨ ਕਰ ਰਹੇ ਆ।
ਜੀ।
ਦੇਖੋ, ਜਿਹੜੀਆਂ ਰਿਉੜੀਆਂ ਵੰਡਣ ਦੀ ਗੱਲ ਆ, ਕਿਸੇ ਮੌਕੇ ਤੇ ਪ੍ਰਧਾਨ ਮੰਤਰੀ ਨੇ ਖੁਦ ਹੀ ਕੀਤੀ ਕਿ ਦੇਖੋ ਜੀ, ਦੇਸ਼ ਦੀ ਜਿਹੜੀ ਰਾਜਨੀਤੀ ਆ ਉਹਦੇ 'ਚ ਕਈ ਪਾਰਟੀਆਂ ਰਿਉੜੀਆਂ ਵੰਡਣ ਦਾ ਜ਼ਿਕਰ ਕਰਦੇ ਆ, ਰਿਉੜੀਆਂ ਵੰਡਦੇ ਆ ਤੇ ਰਿਉੜੀਆਂ ਵੰਡ ਕੇ ਜਾਣੀ ਲੋਕਾਂ ਨੂੰ ਲੁਭਾਉਂਦੇ ਆ ਤੇ ਚੋਣ ਜਿੱਤਦੇ ਆ। ਪਰ ਹੁਣ ਪ੍ਰਧਾਨ ਮੰਤਰੀ ਨੇ ਕੀ ਕੀਤਾ, ਪਿਛਲੇ ਦੌਰੇ 'ਚ ਜਦੋਂ ਆਏ ਤਾਂ ਪਝੱਤਰ ਸੌ ਕਰੋੜ ਰੁਪਏ ਦੇ ਜਿਹੜੇ ਬਿਹਾਰ ਦੀਆਂ ਔਰਤਾਂ ਦੇ ਲਈ ਰੁਜ਼ਗਾਰ ਦੇ ਜਿਹੜੇ ਪ੍ਰੋਜੈਕਟ ਆ ਉਹਨਾਂ ਦਾ ਐਲਾਨ ਕਰਕੇ ਗਏ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਬਿਹਾਰ ਦੀਆਂ ਔਰਤਾਂ ਲਈ ਪਝੱਤਰ ਸੌ ਕਰੋੜ ਰੁਪਏ ਦੇ ਰੁਜ਼ਗਾਰ ਦੇ ਐਲਾਨ ਦਾ ਪ੍ਰਧਾਨ ਮੰਤਰੀ ਪਹਿਲਾਂ ਹੀ ਕਰ ਗਏ ਔਰ ਪ੍ਰਧਾਨ ਮੰਤਰੀ ਖੁਦ ਹੀ ਕਹਿ ਰਹੇ ਕਿ ਰਿਉੜੀਆਂ ਨਹੀਂ ਵੰਡਣੀਆਂ ਚਾਹੀਦੀਆਂ।
ਜੀ ਜੀ
ਇਸ ਕਰਕੇ ਜਿਹੜੀ ਇਹ ਰਾਜਨੀਤੀ ਦੇਸ਼ ਦੇ ਅੰਦਰ ਸ਼ੁਰੂ ਹੋ ਗਈ ਹੈ ਨਾ ਕਿ ਸੱਤਾਧਰ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਪਹਿਲਾਂ ਹੀ ਆਪਣੇ ਲੋਕਾਂ ਨੂੰ ਇੰਨਾ ਕੁ ਲਾਲਚ ਦੇ ਦਿੰਦੀਆਂ ਕਿ ਵਿਰੋਧੀ ਧਿਰਾਂ ਨੂੰ ਸੱਤਾ 'ਚ ਆਉਣਾ ਔਖਾ ਹੁੰਦਾ ਹੈ।
ਜੀ
ਇਸੇ ਕਰਕੇ ਆਪਾਂ ਸਾਰੇ ਜਾਣਦੇ ਹਾਂ, ਜਦੋਂ ਪਿਛਲੇ ਦਿਨਾਂ 'ਚ, ਪਿਛਲੇ ਸਮੇਂ 'ਚ ਸੱਤ ਅੱਠ ਵਿਧਾਨ ਸਭਾਵਾਂ ਨਿਕਲ ਕੇ ਗਈਆਂ, ਉੱਥੇ ਕਿਉਂ ਵਾਪਸ ਜਿਹੜਾ ਹੈਗਾ ਭਾਜਪਾ ਆ ਗਈ? ਕਿਉਂਕਿ ਭਾਜਪਾ ਨੇ ਉਹ ਜਿਹੇ ਨਾਅਰੇ ਦਿੱਤੇ, ਕਿਤੇ ਰੁਜ਼ਗਾਰ ਦਾ, ਕਿਤੇ ਪ੍ਰੋਜੈਕਟਾਂ ਦਾ, ਪੈਸੇ ਵਿਛਾ ਦਿੰਦੇ ਜਿਹੜੇ ਵੀ ਸੂਬੇ 'ਚ।
ਜੀ
ਇਸ ਤੋਂ ਪਹਿਲਾਂ ਆਪਾਂ ਇਹ ਵੀ ਜਾਣਦੇ ਹਾਂ ਕਿ ਬਿਹਾਰ ਦੇ ਲਈ ਬਹੁਤ ਵੱਡੇ ਵੱਡੇ ਪ੍ਰੋਜੈਕਟਾਂ ਦਾ ਐਲਾਨ ਕੀਤਾ ਗਿਆ। ਜਦੋਂ ਅਸੀਂ ਪੰਜਾਬ ਦਾ ਜ਼ਿਕਰ ਕਰਦੇ ਹਾਂ, ਪੰਜਾਬ 'ਚ ਹੋਰ ਕੋਈ ਅਸਰ ਹੋਏ ਜਾਂ ਨਾ ਹੋਏ, ਪਰ ਇੱਕ ਗੱਲ ਜ਼ਰੂਰ ਪੰਜਾਬ ਦੇ ਆਗੂਆਂ ਨੇ ਕਹੀ ਕਿ ਪੰਜਾਬ ਤਾਂ ਹੜ੍ਹਾਂ 'ਚ ਡੁੱਬ ਗਿਆ, ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਕਰਕੇ ਗਿਆ ਪ੍ਰਧਾਨ ਮੰਤਰੀ, ਔਰ ਬਿਹਾਰ 'ਚ ਜਦੋਂ ਕੋਈ ਹੜ੍ਹ ਨਹੀਂ ਸੀ, ਕੋਈ ਇੱਦਾਂ ਦੀ ਗੱਲ ਨਹੀਂ ਸੀ, ਉੱਥੇ ਅਰਬਾਂ ਰੁਪਏ ਦੇ ਪ੍ਰੋਜੈਕਟਾਂ ਦੇ ਐਲਾਨ ਕਰ ਦਿੱਤੇ। ਸੋ ਇਹ ਬਹੁਤ ਕੁਝ ਹੈ ਜਿਹੜਾ ਕੁਝ ਕੇਂਦਰ ਸੱਤਾਧਾਰੀਆਂ ਪਾਰਟੀਆਂ ਦੇ ਹੱਥ 'ਚ ਹੈ। ਸੋ ਵੱਡੀ ਚੁਣੌਤੀ ਆਉਣ ਵਾਲੇ ਦੇਖਿਆ ਜਾਏਗਾ ਕਿ ਕੀ ਇਹ ਜਿਹੜੇ ਹੈਗੇ ਆ ਰਿਉੜੀਆਂ ਵੰਡਣ ਦੀ ਜਿਹੜੀ ਰਵਾਇਤ ਹੈ, ਬਿਹਾਰ ਵਾਲੇ ਪ੍ਰੋਜੈਕਟ ਕਰਕੇ ਗੱਠਜੋੜ ਦੀ ਅਗਵਾਈ ਤੇਜਸਵੀ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਹ ਕਰ ਰਿਹਾ, ਉਹਨੂੰ ਮੌਕਾ ਦੇਣਗੇ ਜਾਂ ਮੁੜ ਕੇ ਪ੍ਰਧਾਨ ਮੰਤਰੀ ਤੇ ਨਿਤੀਸ਼ ਕੁਮਾਰ ਉਹਨਾਂ ਦੀ ਤੇਰੀ ਬਿਹਾਰ 'ਚ ਸੱਤਾ ਤੇ ਕਾਬਜ਼ ਹੋਏਗੀ।
ਜੀ ਜੀ
ਪਰ ਇਹ ਗੱਲ ਲਾਜ਼ਮੀ ਤੌਰ ਤੇ ਵੱਡਾ ਸਵਾਲ ਹੈ ਕਿ ਦੇਸ਼ ਦੀ ਰਾਜਨੀਤੀ ਦੇ ਬਿਹਾਰ ਦੀਆਂ ਚੋਣਾਂ ਇੱਕ ਫੈਸਲਾਕੁਨ ਭੂਮਿਕਾ ਅਦਾ ਕਰਨਗੀਆਂ।
ਜੀ ਬਿਲਕੁਲ
ਜੀ
ਜੀ ਬਿਲਕੁਲ। ਸੋ ਜਿਸ ਤਰ੍ਹਾਂ ਦੀ rahulgandhi ਦੀ ਪਿਛਲੇ ਸਮੇਂ ਦੇ ਵਿੱਚ ਸਿਆਸੀ ਦੌੜ ਰਹੀ ਹੈ, ਜਿਸ ਤਰ੍ਹਾਂ ਨੇ ਉਹਨਾਂ ਲਗਾਤਾਰ ਆਪਣਾ ਪੱਧਰ ਉੱਪਰ ਚੱਕਿਆ ਸਿਆਸੀ ਲੈਵਲ ਤੇ, ਸੋ ਬਿਹਾਰ ਦੀਆਂ ਚੋਣਾਂ ਦੇ ਵਿੱਚ ਵੀ ਬੜਾ ਕੁਝ ਹੈ ਉਹਨਾਂ ਨੇ, ਚਾਹੇ ਉਹ ਇਲੈਕਸ਼ਨ ਕਮਿਸ਼ਨ ਨੂੰ ਲੈ ਕੇ ਹੋਵੇ, ਬੜਾ ਕੁਝ ਜੱਗ ਜ਼ਾਹਿਰ ਕੀਤਾ, ਪਰ ਬਾਵਜੂਦ ਇਸ ਦੇ ਉਹਨਾਂ ਨੇ ਇਸ ਚੀਜ਼ ਦਾ ਪੱਤਾ ਖੇਡਣਾ ਜ਼ਿਆਦਾ ਜ਼ਰੂਰੀ ਸਮਝਿਆ ਕਿ ਤੇਜਸਵੀ ਯਾਦਵ ਉਹਨਾਂ ਦਾ ਉੱਥੇ ਇੱਕ ਹੋਲਡ ਹੈ, ਇਸ ਲਈ ਸੀਐਮ ਚਿਹਰਾ ਉਹਨਾਂ ਨੂੰ ਹੀ ਬਣਾਇਆ ਜਾਵੇ, ਜਿਹੜੇ ਕਿ ਇੱਕ ਪੋਜ਼ਿਟਿਵ ਸਾਈਨ ਹੋ ਸਕਦਾ ਆਉਣ ਵਾਲੇ ਸਮੇਂ 'ਚ। ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰਦੇ ਆ ਕਿ ਪੰਜਾਬ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਝੋਨਾ ਆ ਰਿਹਾ ਹੈ, ਕਿਉਂਕਿ ਰੌਲਾ ਐਮਐਸਪੀ ਦਾ, ਪੰਜਾਬ ਦੇ ਵਿੱਚ ਝੋਨੇ ਤੇ ਐਮਐਸਪੀ ਮਿਲ ਰਹੀ ਹੈ, ਤਾਂ ਰਾਜਸਥਾਨ ਵਰਗੇ ਸੂਬਿਆਂ ਤੋਂ ਲਿਆ ਕੇ ਇੱਧਰ ਝੋਨਾ ਵੇਚਿਆ ਜਾ ਰਿਹਾ ਹੈ। ਕਈ ਥਾਵਾਂ ਤੇ ਇਸ ਤਰ੍ਹਾਂ ਦੇ ਕੇਸਿਸ ਸਾਹਮਣੇ ਆਏ ਨੇ, ਇੱਥੋਂ ਉੱਥੋਂ ਘੱਟ ਮੁੱਲ ਤੇ ਝੋਨਾ ਆਉਂਦਾ, ਇੱਥੇ ਵੱਧ ਮੁੱਲ ਤੇ ਲਿਆ ਕੇ ਵਪਾਰੀਆਂ ਨੂੰ ਵੇਚਿਆ ਜਾਂਦਾ ਹੈ।
ਜੀ
ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਅਹਿਮ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ, ਮੈਂ ਸਮਝਦਾ ਕਿ ਜਦੋਂ ਇਹ ਜਾਣਕਾਰੀ ਮਿਲੀ ਤਾਂ ਘੱਟੋ ਘੱਟ ਮੈਂ ਕਹਾਂਗਾ ਕਿ ਮੁੱਖ ਮੰਤਰੀ bhagwantmann ਦੀ ਸਰਕਾਰ ਇੱਕ ਵਾਰੀ ਤਾਂ ਹਿੱਲ ਗਈ ਕਿ ਇਹ ਕੀ ਹੋ ਰਿਹਾ, ਕਿਉਂਕਿ ਕੇਂਦਰ ਵੀ ਨੋਟਿਸ ਲੈਂਦਾ ਇਸ ਮਾਮਲੇ ਦਾ।
ਹੂੰ
ਹੁਣ ਆਪਣੇ ਗੁਆਂਢ 'ਚ ਰਾਜਸਥਾਨ ਹੈ, ਯੂਪੀ ਹੈ, ਦੂਜੇ ਸੂਬਿਆਂ ਤੋਂ ਜਿੱਥੇ ਝੋਨਾ ਐਮ ਐਸ ਪੀ ਤੇ ਨਹੀਂ ਵਿਕਦਾ, ਜਾਣੀ ਝੋਨੇ ਦੀ ਫਸਲ ਦੀ ਘੱਟੋ ਘੱਟ ਸਹਾਇਕ ਕੀਮਤ ਜਿਹੜੀ ਕੇਂਦਰ ਵੱਲੋਂ ਤੈਅ ਕੀਤੀ ਗਈ ਹੈ, ਬਹੁਤ ਸਾਰੇ ਸੂਬਿਆਂ 'ਚੋਂ ਨਹੀਂ ਮਿਲਦੀ, ਘੱਟ ਭਾਅ ਤੇ ਫਸਲ ਵਿਕ ਰਹੀ ਹੈ।
ਜੀ
ਜਿਹੜੇ ਦਲਾਲ ਆ, ਇਹ ਕੰਮ ਕਰਨ ਵਾਲੇ ਆ, ਉਹ ਕੀ ਕਰਦੇ ਆ, ਦੂਜੇ ਸੂਬਿਆਂ 'ਚੋਂ ਝੋਨਾ ਖਰੀਦਦੇ ਤੇ ਲਿਆ ਕੇ ਪੰਜਾਬ ਦੀਆਂ ਮੰਡੀਆਂ 'ਚ ਸੁੱਟ ਦਿੰਦੇ ਆ ਤੇ ਇੱਥੇ ਵਿਕਰੀ ਕਰਦੀ ਹੈ। ਹੁਣ ਪੰਜਾਬ 'ਚ ਐਮ ਐਸ ਪੀ ਮਿਲਦੀ ਹੈ, ਪਹਿਲਾਂ ਤਾਂ ਸਸਤਾ ਲਿਆਉਂਦੇ ਆ, ਫਿਰ ਇੱਥੇ ਵਧੇਰੇ ਮੁੱਲ ਲੈਂਦਾ। ਇੰਨੀ ਗੱਲ ਹੀ ਨਹੀਂ, ਨਾਲ ਇਹ ਵੀ ਹੈ ਕਿ ਪੰਜਾਬ ਦੇ ਖਾਤੇ ਤੇ ਵੀ ਚੜ੍ਹਦਾ। ਪੰਜਾਬ ਦਾ ਵੱਡੀ ਪੱਧਰ ਤੇ ਨੁਕਸਾਨ ਹੁੰਦਾ। ਦੇਖੋ, ਜਦੋਂ ਖਰੀਦ ਬਾਹਰੋਂ ਹੁੰਦੀ ਹੈ, ਦੂਹਰਾ ਨੁਕਸਾਨ ਪੰਜਾਬ ਦਾ ਹੁੰਦਾ। ਹਾਲਾਂਕਿ ਪੰਜਾਬ ਨੇ ਇਹ ਕਿਹਾ ਜਾ ਰਿਹਾ ਕਿ ਘੱਟੋ ਘੱਟ ਬਾਈ ਨਾਕੇ ਪੰਜਾਬ 'ਚ ਆਲੇ ਦੁਆਲੇ ਲਾਏ ਕਿ ਦੂਜੇ ਸੂਬਿਆਂ ਚੋਂ ਜਿਹੜੀ ਝੋਨੇ ਦੀ ਜਾਂ ਹੋਰ ਫਸਲ ਹੈ ਨਾ ਆ ਸਕੇ। ਇਹਦੇ ਬਾਵਜੂਦ ਫਰੀਦਕੋਟ, ਮਾਨਸਾ, ਤਿੰਨ ਚਾਰ ਜ਼ਿਲ੍ਹੇ ਆ ਪੰਜਾਬ ਦੇ ਜਿਹੜੇ ਹੈਗੇ ਆ, ਜਿਨ੍ਹਾਂ 'ਚ ਜਿਹੜਾ ਹੈਗਾ ਬਾਹਰ ਦੂਜੇ ਸੂਬਿਆਂ ਤੋਂ ਝੋਨੇ ਦੀ ਵਿਕਰੀ ਆ ਕੇ ਹੋ ਰਹੀ ਹੈ ਔਰ ਇਹਤੇ ਕੇਸ ਵੀ ਦਰਜ ਹੋ ਚੁੱਕੇ ਆ। ਇਸ ਤੋਂ ਬਾਅਦ ਫੂਡ ਐਂਡ ਸਪਲਾਈ ਨੇ ਘੱਟੋ ਘੱਟ ਸੱਤ ਅੱਠ ਜ਼ਿਲ੍ਹਿਆਂ ਦੇ ਅਧਿਕਾਰੀ ਆ ਜਿਹੜੇ, ਉਹਨਾਂ ਪੱਤਰ ਵੀ ਲਿਖਿਆ ਕਿ ਮਾਮਲੇ ਸਾਹਮਣੇ ਆਏ ਆ, ਕਿਉਂ ਦੂਜੇ ਸੂਬਿਆਂ ਤੋਂ ਝੋਨਾ ਆ ਕੇ ਪੰਜਾਬ 'ਚ ਵਿਕ ਰਿਹਾ। ਇੱਕ ਤਾਂ ਕੇਂਦਰ ਨੋਟਿਸ ਲਏਗਾ ਔਰ ਦੂਜਾ ਗੱਲ ਪੰਜਾਬ ਦਾ ਝੋਨਾ ਤਾਂ ਦੇਖੋ ਅੱਧਾ ਪਚੱਧਾ ਤਾਂ ਹੜ੍ਹਾਂ 'ਚ ਰੁੜ ਗਿਆ, ਕੁਝ ਬਿਮਾਰੀਆਂ ਨੇ ਖਾ ਲਿਆ। ਪੰਜਾਬ ਤਾਂ ਜਿਹੜਾ ਝੋਨੇ ਦਾ ਅੰਦਾਜ਼ਾ ਸੀ ਕਿ ਇੱਕ ਸੌ ਪਝੱਤਰ ਲੱਖ ਟਨ ਦੇ ਕਰੀਬ ਝੋਨਾ ਹੋਣਾ ਸੀ, ਤੇ ਉਹ ਤਾਂ ਆਪਣਾ ਅੰਦਾਜ਼ਾ ਨਹੀਂ ਪੂਰਾ ਕਰ ਸਕਦੇ, ਤੇ ਹੁਣ ਅੰਦਾਜ਼ੇ ਮੁਤਾਬਕ ਇਹ ਹੈ ਕਿ ਉਹ ਟਾਰਗੇਟ ਵੀ ਘਟਾ ਕੇ ਇੱਕ ਸੌ ਪੈਂਹਠ ਲੱਖ ਟਨ ਤੇ ਲਿਆਂਦਾ ਗਿਆ, ਕਿਉਂਕਿ ਇੱਕ ਸੌ ਪਝੱਤਰ ਲੱਖ ਟਨ ਆਏਗਾ ਹੀ ਨਹੀਂ ਝੋਨਾ।
ਜੀ
ਇੱਕ ਪਾਸੇ ਪੰਜਾਬ ਦੀ ਸਥਿਤੀ ਤਾਂ ਇਹ ਹੈ ਤੇ ਦੂਜੇ ਪਾਸੇ ਜਿਹੜੇ ਦਲਾਲ ਹੈ, ਠੱਗ ਹੈ, ਉਹ ਪੰਜਾਬ ਨੂੰ ਦੋਨੇ ਹੱਥੀਂ ਲੁੱਟਣ ਲੱਗੇ ਹੋਏ ਆ।
ਹੂੰ ਬਿਲਕੁਲ
ਕਿਸਾਨ ਤਾਂ ਵਿਚਾਰੇ ਲੜ ਰਹੇ ਆ ਕਿ ਸਾਨੂੰ ਐਮ ਐਸ ਪੀ ਦੇ ਭਾਅ ਨਹੀਂ ਮਿਲ ਰਿਹਾ, ਕਿਸਾਨ ਲੜ ਰਹੇ ਆ ਕਿ ਨਮੀ ਦੀ ਮਾਤਰਾ ਜਿਹੜੀ ਸਤਾਰਾਂ ਫੀਸਦੀ ਜਿਹੜੀ ਥੋੜ੍ਹਾ ਹੋਰ ਰਿਲੈਕਸੇਸ਼ਨ ਦਿੱਤੀ ਜਾਵੇ, ਅਠਾਰਾਂ ਜਾਂ ਉੱਨੀ ਦੇ ਖਰੀਦਿਆ ਜਾਵੇ।
ਹੂੰ
ਕਿਸਾਨਾਂ ਦਾ ਮੰਡੀਆਂ 'ਚ ਵੀ ਝੋਨਾ ਨਹੀਂ ਵਿਕ ਰਿਹਾ। ਤੇ ਦੂਜੇ ਪਾਸੇ ਦਲਾਲ ਜਿਹੜੇ, ਦਲਾਲ ਦਾ ਦਲਾਲ, ਮੈਂ ਇੱਕ ਹੋਰ ਗੱਲ ਵੀ ਦਰਸ਼ਕਾਂ ਨਾਲ ਸਾਂਝੀ ਜ਼ਰੂਰ ਕਰਨੀ ਚਾਹਾਂਗਾ, ਜਿਹੜੇ ਸ਼ੈਲਰਾਂ ਵਾਲੇ ਝੋਨਾ ਲਾਉਂਦੇ ਆ ਜਾਂ ਛੱਡਦੇ ਆ, ਉਹ ਸ਼ੈਲਰਾਂ ਵਾਲੇ ਵੀ ਦਲਾਲਾਂ ਨਾਲ ਮਿਲੇ ਆ ਕਿ ਇਹੋ ਜਿਹੀ ਵੀ ਗੱਲ ਹੈ, ਕਿਉਂਕਿ ਝੋਨਾ ਆ ਨਹੀਂ ਰਿਹਾ ਉਹਨਾਂ ਦੇ ਸ਼ੈਲਰਾਂ ਨੂੰ, ਝੋਨਾ ਚਾਹੀਦਾ, ਉਹਨਾਂ ਦੇ ਦੋਵੇਂ ਹੱਥੀਂ ਲੱਡੂ ਹੈ ਕਿ ਸਸਤੇ ਭਾਅ ਖਰੀਦੋ ਤੇ ਨਾਲੇ ਤਾਂ ਉੱਧਰ ਸਾਂਢਾ ਗਾਂਢਾ ਤੇ ਨਾਲੇ ਆਪਣੇ ਸ਼ੈਲਰਾਂ ਦੇ ਲਈ ਝੋਨਾ ਜਿਹੜਾ ਹੈਗਾ ਪੂਰਾ ਕਰੋ।
ਜੀ
ਸੋ ਇੱਕ ਵੱਡਾ ਘਪਲਾ ਸਾਹਮਣੇ ਆ ਰਿਹਾ, ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਇਸ ਮਾਮਲੇ 'ਚ ਤੱਥ ਸਾਹਮਣੇ ਆਉਣਗੇ। ਇਹ ਪੰਜਾਬ ਦੇ ਲਈ ਆਪਣੇ ਆਪ 'ਚ ਹਿਲਾ ਦੇਣ ਵਾਲੀ ਗੱਲ ਹੈ ਕਿ ਦੂਜੇ ਸੂਬਿਆਂ ਦੀ ਫਸਲ ਆ ਕੇ ਪੰਜਾਬ 'ਚ ਵਿਕ ਰਹੀ ਹੈ ਔਰ ਪੰਜਾਬ ਨੂੰ ਪਤਾ ਤੱਕ ਨਹੀਂ ਲੱਗਿਆ।
ਜੀ
ਜੀ।
ਜੀ ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਇੱਕ ਹੋਰ ਵੱਡੀ ਘਟਨਾ ਵਾਪਰੀ ਹੈ, ਜਿੱਥੇ ਇੱਕ ਪੰਜਾਬੀ ਨੌਜਵਾਨ ਦੇ ਵੱਲੋਂ ਇੱਕ ਹੋਰ ਐਕਸੀਡੈਂਟ ਹੋ ਗਿਆ। ਦਰਅਸਲ ਇੱਕੀ ਸਾਲਾ ਪੰਜਾਬੀ ਨੌਜਵਾਨ ਹੈ ਜਿਸ ਨੇ ਟਰੱਕ ਦੇ ਨੀਚੇ ਦੇਖ ਕੇ ਤਿੰਨ ਲੋਕਾਂ ਨੂੰ ਮਾਰ ਦਿੱਤਾ, ਯਾਨੀ ਕਿ ਉਸ ਦੀ ਟਰੱਕ ਦੀ ਸਪੀਡ ਇੰਨੀ ਕੁ ਜ਼ਿਆਦਾ ਸੀ ਕਿ ਲੋਕ ਦਰੜੇ ਗਏ ਟਰੱਕ ਦੇ ਹੇਠ। ਤਿੰਨ ਜਣਿਆਂ ਦੀ ਮੌਤ ਹੋ ਗਈ ਹੈ, ਇੱਕ ਦੀ ਹਾਲ ਚਾਰ ਦੀ ਹਾਲਤ ਹੈ ਜਿਹੜੀ ਉਹ ਜ਼ਖਮੀ ਦੱਸੀ ਜਾ ਰਹੀ ਹੈ ਕਿ ਗੰਭੀਰ ਜ਼ਖਮੀ ਹੈ। ਸੋ ਜਾਂਚ ਚੱਲ ਰਹੀ ਹੈ। ਪਹਿਲਾਂ ਵਾਲਾ ਮਾਮਲਾ ਹਜੇ ਠੰਡਾ ਨਹੀਂ ਹੋਇਆ, ਪਰ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ। ਦੇਖਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਟਰੰਪ ਪ੍ਰਸ਼ਾਸਨ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ, ਖਾਸ ਕਰਕੇ ਜੋ ਪੰਜਾਬੀ ਕਮਿਊਨਿਟੀ ਦੇ ਵੱਲੋਂ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਪੱਖ ਰੱਖਦੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਫਿਰ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।